ਫਿਲੌਰ ਪੁਲਿਸ ਵੱਲੋਂ ਅਗਵਾ ਕੀਤੀ 6 ਸਾਲਾਂ ਬੱਚੀ ਨੇਪਾਲ ਬਾਰਡਰ ਤੋਂ ਬਰਾਮਦ, ਪੁਲਿਸ ਨੇ ਬੱਚੀ ਕੀਤੀ ਵਾਰਸਾਂ ਹਵਾਲੇ। ਬੀਤੇ ਦਿਨ ਜਲੰਧਰ ਦੇ ਥਾਣਾ ਫਿਲੌਰ ਦੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ 6 ਸਾਲਾਂ ਦੀ ਅਗਵਾ ਕੀਤੀ ਬੱਚੀ ਨੂੰ ਨੇਪਾਲ ਬਾਰਡਰ ਤੋਂ ਬਰਾਮਦ ਕਰ ਲਿਆ ਹੈ। ਪੁਲਿਸ ਨੇ ਬੱਚੀ ਨੂੰ ਸੁਰੱਖਿਅਤ ਤੌਰ ਤੇ ਉਸ ਦੇ ਪਰਿਵਾਰ ਨੂੰ ਸੌਂਪ ਦਿੱਤਾ ਹੈ। ਇਹ ਕਾਰਵਾਈ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ ਅਤੇ ਪੁਲਿਸ ਕਪਤਾਨ ਸਰਬਜੀਤ ਰਾਏ ਦੇ ਉਪ ਪੁਲਿਸ ਕਪਤਾਨ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਕੀਤੀ ਗਈ। ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਅਤੇ ਉਹਨਾਂ ਦੀ ਟੀਮਾਂ ਨੇ ਇਹ ਕਾਰਵਾਈ ਬਹੁਤ ਚੁਸਤ ਅਤੇ ਤੀਬਰ ਢੰਗ ਨਾਲ ਅੰਜਾਮ ਦਿੱਤਾ। ਇਸ ਸੰਬੰਧੀ ਉਪ ਪੁਲਿਸ ਕਪਤਾਨ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਮਾਮਲਾ 27 ਅਪ੍ਰੈਲ 2025 ਨੂੰ ਦਰਜ ਕੀਤਾ ਗਿਆ ਸੀ। ਮੁਦਈ ਦੀ 6 ਸਾਲਾਂ ਦੀ ਧੀ ਸੰਗੀਤਾ ਨੂੰ ਦੋਸ਼ੀ ਬੇਚਨ ਕੁਮਾਰ ਵਾਸੀ ਬਿਹਾਰ ਘਰੋਂ ਲੈ ਗਿਆ ਸੀ। ਟੈਕਨੀਕਲ ਟੀਮ ਦੀ ਮਦਦ ਨਾਲ ਪੁਲਿਸ ਨੇ ਲੜਕੀ ਨੂੰ 1800 ਕਿਲੋਮੀਟਰ ਦੂਰ ਨੇਪਾਲ ਬਾਰਡਰ ਤੋਂ ਬਰਾਮਦ ਕਰਕੇ 3 ਮਈ ਨੂੰ ਵਾਰਸਾਂ ਹਵਾਲੇ ਕਰ ਦਿੱਤਾ ਹੈ। ਪੁਲਿਸ ਵੱਲੋਂ ਮਾਮਲੇ ਦੀ ਹੋਰ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਲਈ ਟੀਮਾਂ ਲਗਾਤਾਰ ਕੋਸ਼ਿਸ਼ ਕਰ ਰਹੀਆਂ ਹਨ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ LMI TV ਪੰਜਾਬ ਤੋਂ ਖਾਸ ਰਿਪੋਰਟ।
कहाँ से बरामद की है आपकी लड़की?
बिहार से।
कौन ले गया था इसको?
इसको मेरे पास ही था, आके रहता था जी। मैंने उसको रोटी पानी देती थी। नाली रहता था, उन्हें कपड़े की झांसे में मेरी कुड़ी लेके चला गया था।
ठीक है, अब आपकी बच्ची आपके पास है?
मेरे पास है जी।
खुश हो आप लोग?
हम खुश हैं जी।
ਠੀਕ ਹੈ। ਕਿਸੇ ਵਿਅਕਤੀ ਨੇ ਤੁਸੀਂ ਬਹੁਤ ਹੀ ਜਦੋਜਹਿਦ ਕਰਕੇ ਉਹ ਬੱਚੀ ਨੂੰ ਤੁਸੀਂ ਬਰਾਮਦ ਕਰ ਲਿਆ ਹੈਗਾ। ਮੈਂ ਕਿਹਾ 2000 ਕਿਲੋਮੀਟਰ ਜਾ ਕੇ ਉਹ ਬੰਦਾ ਲੱਭ ਲਿਆ ਤੁਸੀਂ। ਬੱਚੀ ਤੁਸੀਂ ਮਾਪਿਆਂ ਦੇ ਹਵਾਲੇ ਕਰਤੀ ਹੈਗੀ। ਸਰ, ਕੀ ਕਹਿਣਾ ਚਾਹੁੰਦੇ ਹੋ, ਉਹ ਬੰਦਾ ਕਿਉਂ, ਕਿਹੜੇ ਮਨਸ਼ਾ ਨਾਲ ਬੱਚੀ ਨੂੰ ਲੈ ਕੇ ਗਿਆ ਸੀ ਔਰ ਕਿੱਥੋਂ ਬਰਾਮਦ ਕੀਤੀ ਸਰ ਤੁਸੀਂ?
ਇਹ 121 ਨੰਬਰ FIR ਜਿਹੜੀ ਆ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਸੀ। ਇਹਦੇ ਵਿੱਚ SHO Phillaur Sanjeev Kapoor, ਉਸ ਦੀ ਟੀਮ, ASI Jaswinder Singh ਜਿਹੜੀ ਆ, ਤੇ ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀ ਤੇ ਤੁਰੰਤ FIR ਦਰਜ ਕੀਤੀ ਗਈ। FIR ਦਰਜ ਕਰਨ ਤੋਂ ਬਾਅਦ ਅਸੀਂ ਟੈਕਨੀਕਲੀ ਅਤੇ ਆਪਣੇ ਜਿਹੜੇ ਰਿਸੋਰਸਸ ਸੀ ਹਿਊਮਨ, ਉਹਨਾਂ ਦੇ ਮਦਦ ਨਾਲ ਅਸੀਂ ਜਿਹੜਾ ਸੀ ਇਹ ਲੜਕੀ ਬਾਰੇ ਪਤਾ ਕੀਤਾ, ਜੋ ਕਿ ਸੀਤਾਮੜ੍ਹੀ ਬਿਹਾਰ ਵਿਖੇ ਇੱਕ ਇਹਨਾਂ ਦਾ ਜਾਣਕਾਰ ਜਿਹੜਾ ਸੀ ਉਹ ਲੜਕੀ ਨੂੰ ਵਰਗਲਾ ਕੇ ਲੈ ਗਿਆ ਸੀ।
ਜੀ।
ਉਸ ਨੂੰ ਅਸੀਂ ਫਿਰ ਬਰਾਮਦ ਕੀਤਾ ਅਤੇ ਇਹਦੇ ਸੰਬੰਧ ਵਿੱਚ ਸਪੈਸ਼ਲ ਪੁਲਿਸ ਜਿਹੜੀ ਹੈ ਟੀਮ ਇੱਕ ਤਿਆਰ ਕੀਤੀ ਗਈ, ਜਿਹੜੀ ਕਿ ਸੀਤਾਮੜ੍ਹੀ ਬਿਹਾਰ ਭੇਜੀ ਗਈ। ਉੱਥੋਂ ਲੜਕੀ ਜਿਹੜੀ ਸਹੀ ਸਲਾਮਤ ਲੈਂਦੀ ਹੈਗੀ ਹੈ ਤੇ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਦਿੱਤੀ ਗਈ।
ਸਰ, ਬੰਦਾ ਕਾਬੂ ਆ ਗਿਆ?
ਬੰਦਾ ਜਿਹੜਾ ਉਹ ਸਕਿਪ ਹੈਗਾ ਤੇ ਉਹਦੇ ਤੇ ਕਾਰਵਾਈ ਚੱਲ ਰਹੀ ਹੈ।